ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾ। ਭੂਖੇ ਖਾਵਤ ਲਾਜ ਨ ਆਵੈ।
ਭੂਖੇ ਖਾਵਤ।
ਭੂਖੇ ਖਾਵਤ ਲਾਜ ਨ ਆਵੈ, ਤਿਉ ਹਰ ਜਨ ਹਰ ਗੁਣ ਗਾਵੈ। ਆਪਣੇ ਕਾਜ ਕੋ ਕਿਉ ਅਲਕਾਈਐ, ਜਿਤ ਸਿਮਰਨ ਦਰਗਹਿ ਮੁਖ ਊਜਲ, ਸਦਾ ਸਦਾ ਸੁਖ ਪਾਈਐ। ਰਹਾਉ। ਜਿਉ ਕਾਮੀ ਕਾਮ ਲੁਭਾਵੈ, ਤਿਉ ਹਰ ਦਾਸ ਹਰ ਜਸ ਭਾਵੈ। ਜਿਉ ਮਾਤਾ ਬਾਲ ਲਪਟਾਵੈ।
ਜਿਉ ਮਾਤਾ ਬਾਲ ਲਪਟਾਵੈ।
ਜਿਉ ਜਿਉ ਮਾਤਾ ਬਾਲ ਲਪਟਾਵੈ, ਤਿਉ ਗਿਆਨੀ ਨਾਮ ਕਮਾਵੈ।
ਤਿਉ ਗਿਆਨੀ ਨਾਮ ਕਮਾਵੈ।
ਤਿਉ ਗਿਆਨੀ ਨਾਮ ਕਮਾਵੈ, ਗੁਰ ਪੂਰੇ ਤੇ ਪਾਵੈ, ਜਨ ਨਾਨਕ ਨਾਮ ਧਿਆਵੈ।
ਸੋਰਠ ਮਹੱਲਾ ਪੰਜਵਾ। ਸੁਖ ਸਾਂਦ ਘਰ ਆਇਆ।
ਹਾਂ, ਸੁਖ ਸਾਂਦ ਜਿਹੜਾ ਪਾਠ ਹੈ, ਸੰਬੰਧਕ ਪਾਠ ਹੈ। ਸੁਖ ਸਾਂਦ ਘਰ ਆਇਆ।
ਨਿੰਦਕ ਕੈ ਮੁਖ ਛਾਇਆ, ਪੂਰੈ ਗੁਰ ਪਹਿਰਾਇਆ, ਬਿਨਸੇ ਦੁਖ ਸਵਾਇਆ। ਸੰਤੋ ਸਾਚੇ ਕੀ ਵਡਿਆਈ, ਜਿਨ ਅਚਰਜ ਅਚਰਜ ਸੋਭ ਬਣਾਈ।
ਜਿਨ ਅਚਰਜ ਸੋਭ ਬਣਾਈ।
ਜਿਨ ਅਚਰਜ ਸੋਭ ਬਣਾਈ। ਰਹਾਉ। ਬੋਲੇ ਸਾਹਿਬ ਕੈ ਭਾਣੈ, ਦਾਸ ਬਾਣੀ ਬ੍ਰਹਮ ਵਖਾਣੈ।
ਇਹ ਵਿਸਰਾਮ ਧਿਆਨ ਨਾਲ ਲਾਉਣਾ, ਦਾਸ ਬਾਣੀ ਨਹੀਂ ਕਹਿ ਦੇਣਾ, ਦਾਸ ਬਾਣੀ ਬ੍ਰਹਮ ਵਖਾਣੈ।
ਨਾਨਕ ਪ੍ਰਭ ਸੁਖਦਾਈ, ਜਿਨ ਪੂਰੀ ਬਣਤ ਬਣਾਈ।
ਸੋਰਠ ਮਹੱਲਾ ਪੰਜਵਾ। ਪ੍ਰਭ ਆਪਣਾ ਹਿਰਦੈ ਧਿਆਏ, ਘਰ ਸਹੀ ਸਲਾਮਤ ਆਏ। ਘਰ ਇਥੇ ਵਿਸਰਾਮ, ਸਹੀ ਸਲਾਮਤ ਸੰਬੰਧਕ ਪਾਠ ਹੈ। ਆਏ। ਸੰਤੋਖ ਭਇਆ ਸੰਸਾਰੇ, ਗੁਰ ਪੂਰੈ ਲੈ ਤਾਰੇ। ਸੰਤਹੁ ਪ੍ਰਭ ਮੇਰਾ ਸਦਾ ਦਇਆਲਾ, ਆਪਣੇ ਭਗਤ ਕੀ। ਹਾਂਜੀ, ਸੰਤਹੁ ਪਦ ਤੇ ਵਿਸਰਾਮ। ਸੰਤਹੁ ਪ੍ਰਭ ਮੇਰਾ ਸਦਾ ਦਇਆਲਾ, ਆਪਣੇ ਭਗਤ ਕੀ ਗਣਤ ਨਾ ਗਣਈ, ਰਾਖੈ ਬਾਲ ਗੋਪਾਲਾ। ਰਹਾਉ। ਹਰ ਨਾਮ ਹਿਰਦੈ ਔਰ ਧਾਰੇ, ਤਿਨ ਸਭੇ ਥੂਕ ਸਵਾਰੇ। ਗੁਰ ਪੂਰੈ ਤੁਸ ਦੀਆ, ਫਿਰ ਨਾਨਕ ਦੂਖ ਨ ਥੀਆ।
ਸੋਰਠ ਮਹੱਲਾ ਪੰਜਵਾ। ਹਰ ਮਨ ਤਨ ਵਸਿਆ ਸੋਈ। ਜੈ
ਹਰ ਪਦ ਤੇ ਵਿਸਰਾਮ।
ਜੈ ਜੈਕਾਰ ਜੈ ਜੈਕਾਰ ਕਰੇ ਸਭ ਕੋਈ।
ਕਰੇ।
ਗੁਰ ਪੂਰੇ ਕੀ ਵਡਿਆਈ, ਤਾ ਕੀ ਕੀਮਤ ਕਹੀ ਨ ਜਾਈ। ਹਉ ਕੁਰਬਾਨ ਜਾਈ ਤੇਰਾ ਨਾਵੈ।
ਤੇਰੇ ਨਾਵੈ।
ਹਉ ਕੁਰਬਾਨ ਜਾਈ ਤੇਰੇ ਨਾਵੈ। ਜਿਸ ਨੂੰ ਬਖਸ਼ ਲੈ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਰਹਾਉ। ਤੂੰ ਭਾਰੋ ਸੁਆਮੀ ਮੇਰਾ, ਸੰਤਾਂ ਭਰ ਵਾਸਾ ਤੇਰਾ। ਨਾਨਕ ਪ੍ਰਭ ਸਰਣਾਈ, ਮੁਖ ਨਿੰਦਕ ਕੈ ਛਾਈ।
ਸੋਰ
ਮੁਖ ਨਿੰਦਕ ਕੈ ਛਾਈ।
ਸੋਰਠ ਮਹੱਲਾ ਪੰਜਵਾ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫੇਰ ਡੋਲਤ ਕਤਹੂ ਨਾਹੀ। ਸਾਚੇ ਸਾਹਿਬ ਸਿਓ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰਹਿ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।